ਬੰਦੇ ਦੇ ਹਿਸਾਬ ਨਾਲ ਲੱਡੂ ਵੱਟ ਕੇ ਦੇਣਾ।
ਵਿਆਹ ਦੀਆਂ ਸ਼ੋਪਿੰਗਾਂ ਕਰਨੀਆਂ ਸਿਖਾਣੀਆਂ ਨਹੀਂ ਵੀਰੇ।
ਆ ਜਾ, ਉਹ ਤਾਂ ਟਾਈਮ ਨਾਲ ਹੀ ਦਊ ਰਾਸਣ ਬਾਹਰ ਲਾਈ ਫਿਰਦਾ। ਲੈ ਮਹਿੰਦੀ ਆ ਗਏ ਹਲਵਾਈ। ਕਿਵੇਂ ਆ ਕੇਵਲਾ ਵੀਰਾ, ਚੱਟਾ ਕੰਮ ਆ ਦੇਖਿਓ ਕਰਾਂ।
ਐ ਕਰੀ, ਇੱਕ ਤਾਂ ਖੰਭਣੀ ਤੇ ਉਹ ਹਲਦੀ ਅੰਨਾ ਨਾ ਹੁਣ ਸ਼ਗਨ ਕਰਨਾ।
ਹਾਂ ਹਾਂ, ਕੱਲ ਨੂੰ ਹੁਣ ਸ਼ੁਰੂ ਕਰ ਦੇਣਾ, ਅੱਜ ਸ਼ੁਰੂ ਕਰਨਾ।
ਹੋਰ ਕੱਲ ਨਾਲੇ ਫੋਨ ਕਰੀ ਜਾਂਦੇ ਸੀ।
ਗੱਡੀ ਬੰਦ ਕਰੀ।
ਹਲਦੀ, ਚੌਲ, ਠੀਕ ਹੈ, ਗੁੜ, ਗੁੜ ਨਹੀਂ ਹੈ, ਖੰਡ ਲਿਆ ਤੇ ਪੰਜ ਸੌ ਇੱਕ ਰੁਪਈਆ ਲਿਖਾ ਦੀ,
ਹਾਂ ਓਕੇ। ਕਿੱਧਰ ਆ ਕੜਾਈਆਂ ਦਾ? ਉਧਰ ਲਾਉਣੀਆਂ ਆਪਾਂ ਚਾੜਨੀਆਂ ਉਧਰ ਹੋ ਉੱਥੇ ਕੜਾਈਆਂ ਕੜਾਈਆਂ ਕੱਲੂ ਚਾੜਨੀਆਂ।
ਠੀਕ ਹੈ। ਕੀ ਉਹ ਹੁਣ ਚੜਾਣੀਆਂ ਉਹ ਨਹੀਂ ਚਰਨੇ ਹੁੰਦਾ ਉਹ
ਮਗਰ ਨੂੰ ਰਿਓ ਹੋਰ ਫਲੂਹਾ ਤਾਂ ਨੂੰ ਆ ਜਾ। ਵਾਹ ਕੇਵਲਾ ਤੇਰੇ
ਆ ਉਹ ਤੇਰੇ ਉਹ ਪੈਸੇ ਡਿੱਗ ਪਏ ਗਏ ਵੀਰੇ।
ਉਹ ਪੈਸੇ ਡੱਗ ਪਏ ਪਹਿਲੇ ਉਹ।
ਕੋਈ ਨਹੀਂ, ਕੋਈ ਨਹੀਂ।
ਅੱਛਾ ਵਾਹ ਜੀ ਵਾਹ
ਉਹ ਤਾਂ ਉਧਰ ਟੇਕਾ ਸੌ ਦਾ, ਉਹ ਕੇਵਲ ਨੂੰ ਟੇਕਿਆ, ਭੱਠੀ ਨੂੰ ਟੇਕਿਆ।
ਵਾਹ ਜੀ।
ਮਾੜਾ ਬੰਦਾ ਬਿਨਾਂ ਕੋਈ ਪੱਖੀ ਪੱਖਾ ਦੇ ਕੱਢਣ ਲਾਇਆ ਉਹਨੇ ਭੱਠੀ ਵਾਲੀ ਨੂੰ।
ਸ਼ਗਨ ਕਰਦਾ ਬਾਈ। ਲੱਡੂ ਵਟਣੇ ਉਦੋਂ ਬਾਅਦ ਤੁਸੀਂ ਸਾਰਿਆਂ ਨੇ ਸਾਹਮਣੀਆਂ।
ਆਹੋ, ਸਾਹਮਣੇ ਆਉਣੀਆਂ ਬਣਨੀਆਂ, ਆਪਾਂ ਹੀ ਬਣਨੀਆਂ ਸਾਹਮਣੇ ਆਪਾਂ ਹਾਂ ਆਪਾਂ ਹੀ ਬੰਨ ਲੈਣਾ।
ਤੁਹਾਨੂੰ ਚਾਹ ਨਾ ਤੁਸੀਂ ਫਿਰ ਉਹਨਾਂ ਦੇ ਪਰਿਵਾਰ ਚੋਂ।
ਸਾਹਮਣੇ ਬੰਨ ਦੇ ਦੀ ਕੋਠੇ ਤੇ ਬੰਨ ਦੇ।
ਚਲੋ ਜੀ,
ਹਾਂ ਗੁੱਲੇ
ਆਹ ਦੇ ਖੜੇ ਆ ਜਾਨਵਰ ਹੀ ਖੜੇ ਆ, ਆਹ ਦੇ ਜਾਨਵਰ ਜਾਨਵਰ ਸਾਰਿਆਂ ਨੂੰ ਦੇ ਦੇ ਆ, ਜਾਨਵਰ ਹੀ ਖੜੇ ਆ।
ਗੁੱਲੇ ਨੂੰ ਪਾ ਦੇ, ਗੁੱਲੇ ਚੱਲ ਆ ਵੀ ਚੱਕ ਕੇ
ਚੌਲ ਥੋੜੋ ਕੱਲਾ ਗੁੜ ਦੇਣਾ ਮਿੱਠਾ ਚੌਲ, ਢਿੱਡ ਦੁਖਣ ਲਾ ਦੇਣਾ ਚੌਲ।
ਹਲਦੀ ਦੇ ਟਿੱਕੇ ਲਾ ਦੇ ਇਹਨਾਂ ਦੇ। ਓਏ ਟਿੱਕਾ ਹੀ ਲਵਾਉਣਾ ਉਹ ਜੋ।
ਓਏ ਗਰਮਾ ਗਰਮ ਲੱਡੂ ਖਾ ਕੇ ਚੱਲਾਂਗੇ। ਰੱਖ ਲੋ ਲੱਡੂ ਤਾਂ ਨਹੀਂ ਖਾ ਕੇ ਜਾਣੇ ਗਰਮ ਗਰਮ। ਬੱਟੋ ਵੱਟ ਕੇ ਆਓ। ਉਹ ਮੱਥਾ ਤਾਂ ਟੇਕਣਾ ਹੱਥ। ਮੰਮੀ ਮੰਮੀ ਮੱਥਾ ਟੇਕਿਆ।
ਇੱਕ ਜੱਗ ਪਾਣੀ ਦਾ ਭਰ ਲੈ।
ਸਹੀ ਗੱਲ ਆ, ਦਿਮਾਗ ਖਰਾਬ ਹੋਏ ਵੇ ਇਹਨਾਂ ਦੇ।
ਇੱਕ ਮਿੰਟ ਮਿੰਟ, ਬੜਾ ਗਰਮ ਹੈ ਨਾ ਬੜੇ।
ਚਲੋ ਨੀਤ ਜੀ ਨੇ ਹਟੋ, ਚਲੋ ਕਰਾਂ ਲੇਟ ਆ ਤੁਸੀਂ ਅੱਗੇ ਹੀ।
ਇਹ ਨਾ ਮੈਨੂੰ ਦਿਆ ਕਰੋ।
ਕਿਹਨੇ ਲੱਭਿਆ ਟੇਲਰ? ਹੈਪੀ ਨੇ।
ਆਪੇ ਦੇ ਕੇ ਆਈਆਂ ਸਾਰੀਆਂ ਉੱਥੇ, ਮੇਰਾ ਕੋਈ ਟੇਲਰ ਨਹੀਂ ਲੱਭਿਆ।
ਓਏ ਹੈਪੀ ਦਾ ਢਿੱਡ ਢਿੱਡ ਦੀ ਫੁੱਟਬਾਲ ਬਣਾਈ ਫਿਰਦੀ ਆ।
ਕਿੱਥੇ ਲੈ ਦਿਖਾ ਵੀ ਡੈਡੀ ਨੂੰ।
ਹਾਂ ਖਿੱਚ ਲੈ ਖਿੱਚ ਲੈ, ਖੜ ਜਾ ਦਿਖਾਉਣਾ ਤੈਨੂੰ, ਆਹ ਵੀਡੀਓ 'ਚ ਹੈਗਾ ਮੇਰੇ ਕੋਲੇ। ਚਲੋ ਵੀ ਮੰਮੀ ਮੱਥਾ ਟੇਕਿਆ ਪਹਿਲਾਂ।
ਕਿਹੜਾ ਵੱਡੇ।
ਨਾ ਕੋਈ ਨੀ, ਕੋਈ ਨੀ। ਪਹਿਲਾਂ ਬਾਬੇ ਦੇ ਕੱਢ ਦਿੰਦੇ ਆ, ਫਿਰ ਕਿਸੇ ਬਾਬੇ ਦੇ।
ਸਹੀ ਗੱਲ।
ਸੀਦਾ ਨਾਂ ਲੈ ਕੇ ਮੈਂ ਹੱਥਾਂ ਟੇਕ।
ਚਲੋ ਬਈ, ਚਲੋ ਫਿਰ।
ਮੈਂ ਕਿਹਾ ਇਹਨੂੰ ਬਣ ਕੇ ਵੀ ਖਾਣਾ ਹੀ ਹੈ।
ਖਾਣਾ ਹੀ।
ਕਰ ਲੈ ਕੋਈ।
ਟਿਸ਼ੂ ਤਾਂ ਲੈ ਲੈਣੀ ਆ।
ਆ ਬੰਦੇ ਨੂੰ ਵੀ ਬੰਦੇ ਦੇ ਹਿਸਾਬ ਨਾਲ ਲੱਡੂ ਵੱਟ ਕੇ ਦੇਣਾ। ਲੈ ਸ਼ਗਨ ਦਾ ਦੇ ਕੇ ਜਾਓ।
ਜੇ ਮੇਰੇ ਪੰਜ ਸੌ ਜੇ ਕਿਸੇ ਕੋਲ ਪੰਜ ਸੌ ਖੁੱਲਾ ਹੈ ਤਾਂ ਮੈਨੂੰ ਦੇ ਦੋ।
ਹਾਂ ਹਾਂ ਬਣਦਾ ਨਾ ਕੇਵਲਾ।
ਵੈਸੇ ਸ਼ਗਨ ਦਾ ਬਣਦਾ ਸੀ।
ਹਾਂ, ਪਹਿਲਾਂ ਮਹੂਰਤ ਤੁਸੀਂ ਕਰਕੇ ਆਈ ਭੱਜ ਚੱਲੀਆਂ ਸੁੱਕੀਆਂ ਹੀ।
ਦੇ ਮੈਂ ਸੌ ਰੁਪਏ।
ਕੇਵਲਾ ਅੱਧੇ ਅੱਧੇ ਆ।
ਵਿਆਹ ਵਾਲੇ ਮੁੰਡੇ ਨੂੰ ਤਾਂ ਦੇ ਦੋ। ਆ ਮੈਂ ਵੀ ਹਾਂ।
ਆਹੇ ਤੇ ਕੰਮ ਤੇਰਾ ਮੈਂ ਕਰਾਈ ਜਾਣਾ ਆਪਣਾ, ਬਸ ਉਹ ਅੱਧਾ ਸਿਸਟਮ ਆ।
ਕਹਿੰਦੇ ਚੱਕ ਤੋਂ ਗਿਆ ਸੀ।
ਅੱਜ ਜ਼ਿੰਦਗੀ 'ਚ ਪਹਿਲੀ ਵਾਰੀ ਖਾਣਾ ਖਾ ਲਾ ਹੁਣ ਵਿਆਹ ਵਾਲਾ ਲੱਡੂ। ਵੀਰੇ ਨੂੰ ਆ ਕੇ ਦੇ ਦੀ।
ਦੇ ਦਿਓ।
ਵੀਰੇ ਆ ਕੇ ਦੇ।
ਵੀਰਾ ਤਾਂ ਇੱਥੇ ਹੀ ਆਉਣਾ ਹਫਤਾ।
ਛੋਟਾ ਹੀ ਵੱਟਦੀ ਵੱਡਾ ਨਾ। ਇੱਕ ਮੈਨੂੰ ਦੇ ਦੇ।
ਮੈਂ ਤੈਨੂੰ ਪਹਿਲਾਂ ਕਿਹਾ ਸੀ ਨਾ ਕੇਵਲ, ਇੱਧਰ ਬੰਦੇ ਦੇ ਹਿਸਾਬ ਨਾਲ ਤੂੰ ਲੱਡੂ ਦਿੱਤਾ ਨਹੀਂ।
ਲੈ ਲਓ, ਕੋਈ ਨਹੀਂ, ਹੋਰ ਲੈ ਲਓ।
ਇੱਕ ਹੋਰ ਦੇ ਦੋ। ਅਰੇ ਮੈਂ ਅੱਧਾ ਸਾਰਾ ਗਰਮ ਗਰਮ।
ਗਰਮ ਗਰਮ।
ਚਲੋ ਵੀ ਚਲੋ, ਹੁਣ ਕਿਤੇ ਚਾਹ ਨਾ ਪੀਣ ਲੱਗ ਜਿਓ।
ਕੌਣ ਲੈ ਕੇ ਜਾਂਦਾ? ਚਾਹ ਪੀ ਲਓ ਹੁਣ, ਲੱਡੂ ਤਾਂ ਖਾ ਲੈ, ਚਾਹ ਹੀ ਪੀ ਲਓ ਹੁਣ।
ਲੈ ਕੰਮ ਇਹ ਤਾਂ ਮੋਰਨੀ ਬਣੀ ਫਿਰਦੀ ਅੱਜ।
ਜਸਨੇ ਪਾਣੀ ਲਿਆ ਕੇ ਦੇਈ।
ਹਾਂ, ਉੱਥੇ ਜਾ ਕੇ ਪੀਓ। ਚਲੋ ਚਲੋ।
ਪਾਣੀ ਲਿਆ ਕੇ ਦੇਈ।
ਪਾਣੀ ਨਹੀਂ ਪੀਦਾ ਹੁੰਦਾ ਮਿੱਠੇ ਤੋਂ ਦੀ। ਤੇਰਾ ਤਾਂ ਕ- ਪਹਿਲਾਂ ਨਾਲੇ ਖਾਧਾ ਵਾ ਵਿਆਹ ਵਾਲਾ ਲੱਡੂ, ਤੂੰ ਹੁਣ ਖਾਈ ਜਾਂਦੀ ਆ ਦੁਬਾਰ ਤੋਂ।
ਤੂੰ ਖਾ ਲੈ, ਤੇਰੀ ਗੱਲ ਚੰਗਾ।
ਲੈ ਵੀ ਕੇਵਲਾ ਮੈਨੂੰ ਵੀ ਖਵਾ ਦੇ, ਮੈਂ ਤਾਂ ਸਾਫ਼ ਤਾਂ ਹੀ ਖਾਊ।
ਇਹਨੂੰ ਚਾਅ ਵਾਲਾ ਨਾ।
ਹੂੰ।
ਉਹਨੇ ਉਹ ਪਾਣੀ ਵਾਲਾ ਜੱਗ ਜੱਗ।
ਬਸ ਆਏ ਘੁਮਾ ਦੇ ਬਸ।
ਸਾਨੂੰ ਇੱਧਰ ਵੀ ਫੜਾ ਦਿਓ ਮਾੜੀ ਬੂੰਦੀ।
ਆ ਲੱਡੂ ਲਿਆ ਦੇ ਇਹਨਾਂ ਨੇ ਇੱਧਰ ਵੀ ਇਹਦਾ ਹੱਥ ਵੱਡਾ ਕਰ ਦਈਏ।
ਚੱਲ ਫਿਰ ਵੱਟ
ਲੱਡੂ ਲੱਡੂ ਨਹੀਂ ਵੜਦਾ, ਗੁੱਲੀਆਂ ਹੀ ਵੱਟੀ ਜਾਂਦਾ ਵਿਆਹ ਰਿੰਕੂ।
ਹੈ।
ਉਹ ਲੱਡੂ ਨਹੀਂ ਵੜਦਾ, ਗੁੱਲੀਆਂ ਹੀ ਬਣਾਈ ਜਾਂਦਾ ਤੇ।
ਇਹਨੂੰ ਮੈਂ ਦੁਕਾਨ ਤੇ ਥੋੜ੍ਹਾ ਵੇਚਣਾ ਇਹ।
ਦੁਕਾਨ ਤੇ ਲੱਡੂ ਵੇਚਣੇ ਆ, ਲੱਡੂ ਹਿਸਾਬ ਦਾ ਹੀ ਹੋਣਾ ਚਾਹੀਦਾ।
ਆਹੋ, ਫਿਰ ਛੋਟੀਆਂ ਹੀ ਹੋਣ, ਬਾਲੇ ਵੱਡੇ ਨਾ ਵੱਟਿਓ।
ਬਾਹਲੇ ਵੱਡੇ ਨਾ ਬੁਰੇ ਲੱਗਦੇ ਆ। ਇੱਕ ਸਾਈਜ਼ ਹੋਵੇ।
ਸਹੀ ਗੱਲ ਆ, ਛੋਟਾ ਸਾਈਜ਼ ਰੱਖਿਓ ਓਏ।
ਨਾਲੇ ਕਈ ਵਾਰ ਕੋਈ ਛੋਟਾ ਖਾਣ ਵਾਲਾ ਹੁੰਦਾ, ਕਈ ਵਾਰ ਕੋਈ ਵੱਡਾ ਲੱਡੂ ਖਾਣ ਵਾਲਾ ਹੁੰਦਾ।
ਪੰਜਾਹ ਗ੍ਰਾਮ ਦਾ ਲੱਡੂ ਹੋਵੇ। ਇਹ ਕੀ ਕਰਦਾ ਮੈਂ ਇਹ ਦੱਬ ਮੋਟਿਆਂ ਨੂੰ ਆ ਉਹਨੇ ਕਮਲਿਆਂ ਕੋਲ ਬੈਠੀ ਜਾਊ।
ਉੱਤੇ ਬਹਿ ਜਾ ਯਾਰ, ਕੋਈ ਨਾ।
ਕੋਈ ਨਾ ਯਾਰ। ਇਹਦਾ
ਆ ਐਡਾ ਕੁ ਲੱਡੂ ਰੱਖ ਦੋ ਬਸ, ਤੂੰ ਆਪਦੀ ਸਿਹਤ ਸਿਹਤ ਦੇ ਭਾਰ ਦਾ ਰੱਖ ਲਿਆ।
ਉਹ ਉਹ ਮੇਰੇ ਵੱਡਾ ਬਣ ਯਾਰ, ਨਹੀਂ ਠੀਕ ਹੈ।
ਨਹੀਂ ਡੈਡੀ, ਹੁਣ ਤਾਂ ਠੀਕ ਆ। ਵੱਟ ਕੇ ਦਿਖਾਓ ਫਿਰ ਕਿੱਡਾ ਕੁ ਵੱਟ।
ਮਾਰੇ ਬਾਰੇ ਮਾਰ।
ਵੱਟ ਗਏ।
ਆ ਲੈ।
ਅੰਦਰ ਤਾਂ
ਅੰਦਰ ਕੀ ਕਰਨਾ ਇਹਨਾਂ ਨੇ?
ਨਹੀਂ, ਵਿਹੜੇ
ਵਿਹੜੇ 'ਚ ਲਾਉਣਾ, ਹੋਰ ਕੀ ਕਰਨਾ?
ਬਰਾਂਡਾ ਹੈਗਾ।
ਇੱਧਰ ਹੈਗਾ ਉਹਦੀ ਸਾਈਡ ਕੋਈ ਨਾ
ਉਹ ਛੱਡ ਜਾ।
ਬਰਾਂਡਾ ਹੈਗਾ।
ਉਹ ਕੇਵਲ ਉਹ ਕੇਵਲ ਮੇਰੀ ਗੱਲ ਸੁਣ ਯਾਰ, ਉਹ ਗੱਲ ਸੁਣ ਮੇਰੀ, ਇੱਥੇ ਬਰਾਕ ਭੱਠੀ ਤੋਂ।
ਬਰਾਂਡੇ 'ਚ ਬੜ ਲੱਗੂ ਹੈ ਨਹੀਂ। ਆਪਣੇ ਇੱਥੇ ਹੀ ਇੱਥੇ ਬਾਪੂ ਮਰਨ ਵਾਲਾ ਕੰਮ ਹੋ ਜਾਣਾ, ਤੰਦੂਰ ਲੱਗਣਾ ਜਦੋਂ।
ਉਹ ਨਹੀਂ ਨਹੀਂ, ਆਪ ਤੈਨੂੰ ਪੱਖਾ ਲਾ ਦਾਂਗੇ ਯਾਰ ਵੱਡਾ।
ਪੱਖੇ ਨਾਲ ਨਹੀਂ, ਇਹ ਸਾਨੂੰ ਆਕਸੀਜਨ ਨਿਕਲਣੀ ਚਾਹੀਦੀ ਹੁੰਦੀ।
ਆ ਦੇ ਆ ਆ ਸੀਟ ਉਵੇਂ ਰੱਖੀ ਆ।
ਬਾਪੂ ਐ ਨਾ ਕੱਲ ਨੂੰ ਦੇਖੀ, ਪਰਸੋਂ ਜਦੋਂ ਤਿੰਨ ਭੱਠੀਆਂ ਚੱਲਣੀਆਂ, ਉਧਰ ਤੰਦੂਰ ਹੋ ਗਿਆ, ਫਿਰ ਗਰਮੈਸ਼ ਪਤਾ ਕਿੰਨੀ ਹੋ ਜਾਂਦੀ ਆ।
ਪ੍ਰਧਾਈ ਓਏ ਬਾਣੀ
ਆਪਾਂ ਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ, ਖੁੱਲ੍ਹਾ ਚਾਹੀਦਾ ਹੁੰਦਾ।
ਇਧਰਲਾ ਗੇਟ ਸਹੀ ਗੱਲ ਆ, ਗੇਟ ਖੋਲ ਦੇਣਾ ਇਹਨਾਂ ਨੇ।
ਆਹੋ, ਆ ਖੋਲ ਦੇ।
ਨਜ਼ਾਰਾ ਉਹ ਪਾਣੀ ਥੋੜਾ ਯਾਰ ਕੋ ਪਤਾ ਲੱਗਣਾ, ਲਾ ਦੇ ਤੂੰ ਬੂਟ ਬਾਟ।
ਪਾਣੀ ਦੀ ਕੀ ਪਤਾ ਲੱਗਣਾ ਬੂਟ। ਓਹੋ ਪਾਂ ਦੀ ਉਹ ਟਾਕਿਆਂ ਹੋਰ ਕਿੰਨੀ ਸਮੈਲ ਆਉਂਦੀ ਆ।
ਬਈ ਜਗਰਾਵਾਂ ਦੀ ਸੈਰ ਕਰਾਈਏ ਤੁਹਾਨੂੰ ਅੱਜ, ਦੇਖੋ ਇਹ ਆ ਸੰਗਤ ਜੀ ਪਾਣੀ, ਪਾਣੀ 'ਚ ਸ਼ਾਪਿੰਗ ਕਰਾਂਗੇ ਅੱਜ।
ਓਏ
ਆ ਜਾਓ, ਲਾਇਓ ਬੂਟ ਬਾਟ ਮਿੱਤਰੋ।
ਓਏ ਸਮੈਲ ਬਹੁਤ ਆਉਣ ਲੱਗੀ ਇਹਨੇ ਤਾਂ ਗੱਡੀ 'ਚ ਯਾਰ, ਜਰਾਬਾਂ ਪੈਦੀਆਂ ਪਾਉਂਦਾ ਇਹ।
ਚਲੋ ਬਈ, ਓਏ ਆ ਜਾਓ ਭੱਜ ਕੇ, ਤੁਰ ਫਿਰ ਕੇ ਮੇਲਾ ਦੇਖਦੇ ਅੱਜ। ਰਹਿ ਗਿਆ
ਜਿਹੜਾ ਵੀਡੀਓ
ਬਾਬਾ ਕਹਿੰਦਾ ਵੀਡੀਓ ਬਣਾ ਕੇ।
ਓਏ
ਚਲੋ ਵੀ ਚਲੋ ਚਲੋ।
ਜਾ ਕੇ ਜੇ ਖੜ ਗਈ ਹਿਸਾਬ ਦਾ ਲੋ।
ਨਹੀਂ ਇਹ ਨਹੀਂ ਖੜਦੀ
ਵਿਆਹ ਦੀਆਂ ਸ਼ੋਪਿੰਗਾਂ ਕਰਨੀਆਂ ਸਿਖਾਣੀਆਂ ਨਹੀਂ ਵੀਰੇ।
ਦਿਖਾਣਗਾ।
ਗਾਣਾ ਲਾਓ ਤੂੰ ਕੋਈ।
ਹਾਂ ਕੀ ਗਾਣਾ ਮਾਮਾ ਔੜਦਾ ਇਹ ਜੇ ਮੌਸਮ 'ਚ।
ਦੇਖ ਇੱਧਰ ਪਾਣੀ ਕਿੰਨਾ।
ਆਰੇ ਮਰਦ ਟਾਂਗੇ ਵਾਲਾ ਬਾਬੇ, ਬਾਬੇ ਤੋਂ ਸੁਣ ਗਾਣਾ। ਇੱਥੇ ਬਾਹਲਾ ਓਏ ਮਾਮਾ, ਇੱਥੇ ਬਾਹਲਾ ਮੀਂਹ ਆ। ਬਾਬਾ ਕਿਹੜਾ ਪਿੰਡ ਆ? ਹੈ ਮਲਕ ਚੀਮਨਾ ਬੁਚਕਰ ਬਰਸਾਲ। ਬਾਬੇ ਨੇ ਅੱਜ ਪੂਰਾ ਸਾਥ ਦਿੱਤਾ ਸਾਡਾ। ਨਹੀਂ ਅਸੀਂ ਇੱਥੇ ਤੱਕ ਆਉਂਦੇ ਨੇ ਜਮਾ ਗੋਡੋ ਗੋਡੀ ਹੋ ਜਾਣਾ ਪਾਣੀ। ਇਹ ਆ ਜਗਰਾਵਾਂ ਬਾਬਾ, ਉਹ ਬਾਕਸ ਹੋਈ ਆ ਜਗਰਾਵਾਂ ਨੂੰ ਕਹਿੰਦੇ ਪਾਣੀ ਨਾ ਡੁੱਬਣਾ ਹਨਾ। ਹਾਂ ਸ਼ਰਾਫ ਹੋਇਆ ਵਿਆਹ।
ਭਾਈ ਨੇ ਰੋਗ ਨਾ ਹੀ ਸਮਾਨ ਲੈ ਕੇ ਆ।
ਲੈ ਕੱਲ ਨੂੰ ਕਹੇਗਾ ਹੋਰ ਕੁਛ ਕਰ ਲਾ। ਬਾਬਾ ਕਿੱਧਰ ਨੂੰ ਜਾਣਾ?
ਰੋਕੋ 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 ਆ
ਆ ਮੰਡੀ ਚ ਨੂੰ ਜਾ। ਚਲੋ ਉਤਰੋ। ਆ
ਭਜਾ ਨਾ ਲੈ।
ਸਾਨੂੰ ਬਚਾਓ ਕੈਮਰਾ
ਇੱਥੇ ਹੀ ਰੋਕਦੇ ਉਹ ਸੁੱਕੇ ਜੇ ਤੇ ਰੋਕਦੀ ਬਾਈ। ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਚਲੋ ਜੀ।
ਕਹਿੰਦਾ ਹੈਂਡ ਬ੍ਰੇਕ ਚੱਕ ਤੇ ਮੈਂ ਆ ਗਿਆ।
ਓਏ ਆ ਦੇ ਓਏ, ਆਪਣੇ ਦੀ ਗੱਡੀ ਤਾਂ ਡੁੱਬ ਜਾਣੀ ਸੀ ਅੱਜ ਵੀ।
ਆ ਗਏ ਜੇ।
ਓਏ ਚੱਪੂ ਲੈ ਕੇ ਆਵਾਂਗੇ ਉਹਦੇ ਤੈਨ ਤੂੰ ਆਏ ਖੜ ਕੇ ਕਰੀ ਜਾਏਂਗਾ ਆਏ
ਓਏ ਐ ਉਹ ਨਹੀਂ ਕਰਨਾ ਹੁੰਦਾ ਜਿਹੜਾ ਕੇਤੀ ਲੈ ਕੇ ਆਉਣਾ।
ਇੱਥੇ ਆਣ ਕੇ।
ਆਹ ਜੋ ਚਿਨਾਰ ਦੀ ਗਿੱਲੀ ਕਰ ਲਈ ਹੁਣ ਜਮਲਾ ਲਾ।
ਚਲੋ ਬਾਈ
ਆਰੇ ਵੀਰੇ ਸਾਰਾ ਇਹਨੇ ਪਾਣੀ ਪਾਇਆ ਤੁਸੀਂ ਉੱਤੇ ਯਾਰ।
ਚਲੋ ਚਲੋ ਯਾਰ, ਓ ਚਲੋ।
ਓਏ
ਓ ਬਾਈ ਹੌਲੀ, ਓ ਬਾਈ ਹੌਲੀ।
ਓਏ।
ਇਹ ਆ ਹਾਲ ਜਗਰਾਵਾਂ ਦਾ। ਚਲੋ ਕਰਾਂ ਬਾਈ ਉਹਨਾਂ ਦੇ ਚੱਪਲਾਂ ਲਾ ਕੇ ਜਾਇਓ ਓਏ। ਚਲੋ ਕਰਾਂ। ਅੰਕਲ ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ? ਆ ਉਹ ਕਰਾਂ ਕੁੜਤੇ ਪਿਆ ਮੈਂ ਮੁੰਡਿਆਂ ਨੂੰ ਚਿੱਟੇ।
ਆਲਾ ਬਾਹਲਾ ਮਾੜਾ ਹਾਲ ਆ ਅੰਕਲ ਕਿ ਨਹੀਂ?
ਆਪਾਂ ਆਇਆ ਤਾਂ ਜਾਣਾ ਬਹੁਤ ਔਖਾ ਆਪਾਂ।
ਜਾਣਾ ਕੀ ਆ, ਪਹਿਲਾਂ ਵੀਰੂ ਨੂੰ ਬਸ ਤੁਸੀਂ ਸਿਉਣੇ ਦੇ ਦੇਣੇ ਆ।
ਹਾਂ, ਇੱਥੋਂ ਜੁੱਤੀ ਲੈ ਕੇ ਨਾਲ ਹੀ ਆ ਸਾਰਾ ਕੁਝ ਨਿਬੇੜ ਕੇ ਚੱਲਾਂਗੇ।
ਹਾਂ, ਜੁੱਤੀ ਇੱਥੋਂ ਲੈ ਲੈਣੀ ਆ ਬਸ। ਨਿਬੜ ਗਿਆ ਦਾ ਯਾਰ, ਬਾਹਲਾ ਕੰਮ ਖਰਾਬ ਆ ਇਹਦਾ, ਗੌਰ ਕਰਨੀ ਚਾਹੀਦੀ ਆ ਪ੍ਰਸ਼ਾਸਨ ਨੂੰ ਯਾਰ। ਲੱਖਾਂ ਕਰੋੜਾਂ ਦਾ ਨੁਕਸਾਨ ਹੁੰਦਾ, ਮਾਲੀ ਤਾਂ ਹੋਣਾ ਹੀ ਹੋਣਾ, ਕਈ ਵਾਰੀ ਜਾਨੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ। ਪਤਾ ਨਹੀਂ ਨਾ ਲੱਗਦਾ ਵੀ ਕਿਹੜਾ ਕਿੱਥੇ ਕੀ ਪਿਆ ਵਾ। ਸੋ ਇਹ ਤੇ ਜ਼ਰੂਰ ਗੌਰ ਕੀਤੀ ਜਾਵੇ। ਓ ਨਾਚेंगे, ਨਾਚੋ ਨਾਚੋ, ਓ ਨੱਚੋ ਨੱਚੋ ਨੱਚੋ। ਉਹ ਰੇ ਆਉਂਦੀਆਂ ਕਾਵੜਾਂ। ਓਏ ਆ ਜਾਓ, ਕੁੜਤੇ ਪਜਾਮੇ ਦੇ ਦੇਗੇ।
ਤੈਨੂੰ ਕਿਹੜਾ
ਨੇਲ ਤਾਂ ਦਿਖਾ ਦੇ ਫਿਰ ਐਂ ਕਰਕੇ।
ਨੀਲ ਦੇਖ ਲਾ।
ਬਹੁਤ ਸੋਹਣੇ ਲੱਗਦੇ ਆ।
ਭੱਜਿਆ ਜੇ ਮੈਂ ਨੀ ਕੁਛ ਕਰਾਇਆ ਭਰਾਵਾ, ਗਗਨ ਨੇ ਕਰਾਇਆ ਵਾ।
ਕੀ ਕਰਾਉਣ ਲੱਗੀ ਸੀ ਇਹ?
ਇਹਨੇ ਘੰਟੇ ਲਾਤੇ ਦੋ।
ਗਏ ਨੇ ਤੇਰੇ ਕੋਲ ਹੈਗਾ ਨਾ ਬਲੌਗ?
ਸਾਰਾ।
ਹਾਂ ਬਸ ਮੈਨੂੰ ਭੇਜੀ, ਮੈਂ ਦੇਖ ਮੈਂ ਕੀ ਕਰਕੇ ਆਈ।
ਇੱਧਰ ਦੇਖ, ਹੱਥ ਵੇਖ ਇਹਦੇ।
ਦਿਖਾਈ ਦਿਖਾਈ ਮਾੜਾ, ਇਹ ਤਾਂ ਕੁਛ ਕਰਦੇ ਨਹੀਂ ਸੀ ਕਿ ਮੈਂ ਕਰਨਾ ਨਹੀਂ।
ਆ ਦੇਖ, ਇਹਦੇ ਪੈਰ ਵੀ ਦੇਖ ਉਧਰੋਂ।
ਮੈਂ ਸੋਨੂੰ ਸੋ ਆ ਬਈ।
ਉਹ ਨਾ ਚੱਲ ਕੋਈ ਨਾ, ਚਾਅ ਵਾ ਵਿਆਹ ਭਾਈ ਦੇ ਵਿਆਹ ਦਾ।
ਆ ਦੇਖ, ਆ ਦੇਖ ਇੰਦਰ, ਆ ਦੇਖ, ਸੋਹਣੇ ਲੱਗਦੇ ਆ ਨਾ।
ਹਾਂ ਨੌ ਲਵਾਈ ਜਾਂਦੀ ਆ, ਤੁਰਦ ਕੋਈ ਨਹੀਂ, ਕਹਿੰਦੀ ਦਸ ਮਿੰਟ ਲੱਗਦੇ ਆ ਹਜੇ। ਸਵੇਰੇ ਹੁਣ ਫਿਰ ਕਿਹਦੇ ਨਾਲ ਆਊਗੀ ਲੈਣ ਦਾ, ਫਿਰ ਮੈਨੂੰ ਹੀ ਜਾਣੀ ਪੈਣੀ ਆ।
ਹਾਏ ਆ ਇੱਥੇ ਇੰਨਾ ਪਾਣੀ ਆ।
ਚੱਲ ਕੋਈ ਨਾ, ਆ ਗਏ ਬਸ, ਆ ਗਏ ਆ ਗਏ। ਆਲਾ ਤੈਨੂੰ ਤਾਂ ਪਿੰਨੀ ਵਾਲੀ ਦਵਾਉ ਜਾ ਕੇ, ਪਿੰਨੀ ਦਵਾਉ।
ਮੈਂ ਉਹਨਾਂ ਦੇ ਲਵੇ ਤਾਂ ਕੁਛ ਨਹੀਂ ਹੋਇਆ। ਜਿਹਨੇ ਕਰਾ ਕੀਤਾ ਸੀ ਕੰਮ ਆਣੂ ਕੇ ਸੀ ਇਹ ਵਿਚਾਰੀ।
ਆਹੋ ਆਹੋ,
ਕੱਪੜੇ ਕੁੱਪੜੇ ਚੱਕਣੇ ਸੀ, ਲੇਟ ਹੋ ਗਏ ਬਸ।
ਹਾਂ ਹਾਂ ਆ ਤਾਂ ਦੀਦੇ ਨਹੀਂ ਉਹਨੂੰ ਫਿੱਕੇ ਗੁਲਾਬੀ ਜੇ,
ਹਾਂ ਨਹੀਂ ਦੀਂਦੇ ਨਹੀਂ ਫਿੱਕੇ ਗੁਲਾਬੀ ਤਾਂ ਕੁਛ ਵੀ।
ਪਿੰਕ ਪਿੰਕ ਪੀਚ ਪਿੰਕ
ਦਿਖਾ ਗਗਨ ਕੀ ਕਰਾ ਗਈ ਸੀ ਨਾ, ਦੇਖਾ ਤੇ ਕਿੰਨੇ ਸੋਹਣੇ।
ਕੀ ਖੇਖਣ। ਸਾਢੇ ਦਸ ਹੋ ਗਏ ਆ, ਤੂੰ ਸਾਰੀ ਦਿਹਾੜੀ ਅੱਜ ਪਹਿਲਾਂ ਸ਼ਹਿਰ ਗਾਲ ਕੇ ਆਈਆਂ,
ਤੇ ਫਿਰ ਸ਼ਹਿਰ ਦਾ ਕੰਮ ਵੀ ਤਾਂ ਜ਼ਰੂਰੀ ਸੀਗਾ।
ਉਦੋਂ ਬਾਅਦ ਮੂੰਹ ਦੀ ਪੋਚਾ ਪਾਤੀ, ਫਿਰ ਆਹ ਹੱਥਾਂ ਹੁੱਥਾਂ ਦੇ ਆ ਗਈ। ਅੱਗੇ ਦੇ ਲਾ ਬੁੜੀਆਂ ਹੁੰਦੀਆਂ ਜੇ ਨੌ ਬਾਅਦ ਜਾਣ ਨਾਲ ਹੀ ਗੋਹਾ ਰੌਲਾ ਉਹੀ ਸੀ ਨਾ ਕਿ ਕੰਮ ਕਰਦੀਆਂ ਸੀ, ਗੋਹਾ ਪਾਦਾ ਜਦੋਂ ਆਪੇ ਨਹੀਂ ਵਧਾਉਂਦੀਆਂ ਸੀ ਨੋ। ਹੁਣ ਕੰਮ ਮੁੱਕ ਗਏ, ਚਲੋ ਵੀ ਵਿਹਲੀਆਂ ਹੈਗੀਆਂ।
ਹੂੰ ਇਹ ਸੀ ਕਰਿਆ
ਹੁਣ ਤਾਂ ਆਟੇ ਗੁੰਨਣ ਵਾਲੀਆਂ ਵੀ ਮਸ਼ੀਨਾਂ ਉਹ ਲਾ ਲੈਂਦੀਆਂ, ਚਲੋ ਵੀ ਸੁੱਚ ਸਾਡੀ ਗੁੰਨਿਆ ਗਿਆ ਕਮਾ ਕੇ ਜੀ। ਵਿਹਲੀਆਂ ਵਿਹਲੀਆਂ ਮੇਰੇ ਵੀ, ਮੇਰੇ ਵਾਲੀ ਵੀ ਵਿੱਚ ਹੀ ਆ, ਤੁਸੀਂ ਕੱਲੀਆਂ ਨਹੀਂ, ਮੇਰੇ ਵਾਲੀ ਵਿੱਚ ਹੀ ਆ।
ਵੱਧ ਦਿੰਦਾ ਹੁੰਦਾ ਸੀ।
ਤੇ ਕਿ ਚੱਲ ਭੱਜ ਕੇ ਕਰ ਦੋ ਮਿੰਟ ਤੁਹਾਨੂੰ ਗਾਲਾਂ ਦਵਾ ਕੇ ਬਸ ਮੈਂ ਵਿਹਲੀਆਂ ਕਰਾ ਦੇਣਾ, ਇੰਨਾ ਟਾਈਮ ਨਹੀਂ ਲਾਉਣਾ।
ਆਇਆ ਬਾਰੀ ਗਗਨ।
ਆ ਗਿਆਰਾਂ ਵੱਜ ਗਏ ਆ। ਚਲੋ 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 ਕਰਾਂ ਇਹ ਪਿਆ ਵੀ ਜਿੰਦ ਲਾਈ ਓਏ।
ਆ ਕਾਦੇ
ਆ ਜਾ, ਉਹ ਤਾਂ ਟਾਈਮ ਨਹੀਂ ਦਊ, ਰਾਸਣ ਬਾਹਰ ਲਾਈ ਫਿਰਦਾ, ਬਾਹਰ ਲਾਤਾ। ਹਾਂ ਤੈਨੂੰ ਠੀਕ ਨਹੀਂ, ਗਿਆਰਾਂ ਵੱਜ ਗਏ।
ਕੀ ਚਾਹੀਦਾ ਨਹੀਂ, ਭੱਜ ਜਾ ਤੂੰ, ਗਾਲਾਂ ਪੈਣੀਆਂ ਤੇਰੇ ਨਾਲ।
ਦੇਖ ਕਿਉਂ ਨੇਲ ਪਾਲਸ ਦੇਖੋ ਤੁਸੀਂ। ਵਾਹ ਜੀ ਵਾਹ, ਨਾਮ ਵੀ ਚਮਕਾਏ ਵੇ ਨੇ। ਹਾਂ, ਕੋਈ ਨਾ, ਫੇਰ ਕੀ ਆ, ਇਹ ਕਿਹੜਾ ਕੋਈ ਗਲਤ ਗੱਲ ਆ।
ਨਹੀਂ ਆਏ ਨਾ ਜੀ ਕਰੀਏ ਨਾ ਪਾਣੀ
ਚਾਹ ਵਾ
ਹਾਂ ਚਾਹ ਵਾ ਹੁਣ
ਵੀਰ ਬਣ ਕੇ ਨਾ ਕਰੇ।
ਮਿਲੂਗਾ ਅੰਦਰ ਪਰ।
ਇੱਥੇ ਜਾਂਜੀਆਂ ਨੂੰ ਚਾਹ, ਉੱਥੇ ਮੇਲਣਾ ਨੂੰ ਠੋਡੇ ਨੀ ਪੈਣਗੀਆਂ ਗਾਲਾਂ, ਲੇਟ ਹੋ ਗਿਆ ਵਿਚੋਲੇ।
ਨਹੀਂ ਜੀ।
ਰੈਡੀ ਓਏ। ਆਹੋ, ਫਿਰ ਮੈਂ ਡੈਡੀ ਨੂੰ ਆਵਾਜ਼ ਮਾਰਨੀ ਆ।
ਸਭੋ ਹੁਣ ਫੋਨ ਲਾਈ ਜਾਂਦੀ ਸੀ ਨਾ, ਮੈਂ ਕਿਹਾ ਆ ਜਾ, ਮੇਰਾ ਬੈਟਰੀ ਵੀ ਹੈ ਨਹੀਂ।
ਕੁੱਤੇ
ਬੈਟਰੀ ਤਾਂ ਮਿੰਟ ਹੀ ਚਾਰਜ ਹੋ ਜਾਣੀ ਆ ਅੰਦਰ ਜਾ ਕੇ।
ਗੇਟ ਦੇਖੀ, ਗੇਟ ਨਹੀਂ ਖੋਲਦੇ, ਗੇਟ ਤਾਂ ਖੋਲਵਾ ਲਓ।
ਭਾਈ ਮੱਛਰ ਨੀ ਭਮੱਕੜ ਕਿੰਨੇ ਆ ਗਏ।
ਜਾਲੀ ਅੰਦਰ ਮੱਛਰ ਦਾ ਕਸੂਆ ਲੱਗਿਆ ਵਾ, ਦੇਖੀ ਜਾਈ, ਕਸੂਆ ਲਾਇਆ ਵਾ।
ਸੱਬੋ ਪੈਣੇ ਪਰੇ ਹੋਈ ਪੁੱਤ।
ਮੇਰੀ ਬੈਟਰੀ ਬੰਦ ਆ।
ਆ ਗਈ ਆ ਗਈ, ਅਪਾਲੋ ਭੈਣੇ ਆ ਗਈ। ਆ ਗਿਆਰਾਂ ਵਜੇ ਤੇ ਆ। ਆ ਹੜਦੀਆਂ ਤਾਂ ਹੈ ਨਹੀਂ ਕੁੜੀਆਂ, ਕੁੜੀਆਂ ਹੀ ਹਟਦੀਆਂ, ਮੈਂ ਦੱਸ ਕੀ ਕਰਾਂ। ਡੈਡੀ ਤਾਂ ਪੈ ਗਿਆ, ਡੈਡੀ ਤਾਂ ਪੈ ਗਿਆ ਯਾਰ। ਆ ਆ ਗਈ ਡੈਡੀ ਹੈਪੀ। ਡੈਡੀ ਹੁਣ ਫੋਨ ਲਾਈ ਜਾਂਦੇ, ਹੁਣ ਪੈ ਵੀ ਗਿਆ।
ਹਾਈ ਤੇਰਾ ਸੂਟ ਬਣਾ ਲਿਆ ਸੀ, ਅੱਜ ਬਾਜ਼ਾਰ ਬੰਦ ਸੀ, ਮੈਂ ਤਾਂ ਇਹਨਾਂ ਨੂੰ ਵੇਟ ਕਰਦੀ ਸੀ ਸੂਟ ਹੀ ਨਹੀਂ ਬਣਿਆ, ਫੱਟਿਆ ਪਿਆ ਦਾ ਕੰਮ ਹੀ ਦਾ।
ਬਚ ਗਿਆ, ਬਚਾਅ ਹੋ ਗਿਆ ਤੁਹਾਡਾ, ਪੈ ਗਿਆ ਡੈਡੀ ਤਾਂ। ਬੁੱਟਰ ਇਹ ਮਿੱਤਰੋ ਜਿਹੜਾ ਬੁੱਟਰ ਦਾ ਪੂਰਾ ਹੀ ਡੋਇਆ ਪਿਆ, ਇਹ ਦੇਣ ਆ ਉੱਚੇ ਪੁਲਾਂ ਦੀ। ਅੱਗੇ ਪਾਣੀ ਕ੍ਰੋਸ ਹੋ ਜਾਂਦਾ ਸੀਗਾ।
ਉਹ ਤਾਂ ਬਾਬੇ ਦਾ ਕੰਮ ਹੋ ਗਿਆ, ਸਕੂਟਰੀ ਤਾਂ ਦੇਖ ਕਿੱਥੇ ਚਲੀ ਗਈ ਉਹਦੀ।
ਹਾਂ ਉਹ ਦੇ ਸਹੀ ਗੱਲ ਆ, ਉਹ ਦੇ ਮੋੜ ਲਾ, ਕਿਉਂਕਿ ਅੱਗੇ ਜਿਹੜਾ ਪਾਣੀ ਸੀ ਉਹ ਕ੍ਰੋਸ ਹੋ ਜਾਂਦਾ ਸੀਗਾ ਆਮੋ ਸਾਹਮਣੇ।
ਹੈਂ, ਚੱਲ ਗਏ ਫਿਰ। ਸੇਵਕਾ ਕੰਮ ਖਤਰੇ ਵਾਲੀ ਆ। ਇੱਥੋਂ ਸੇਵਕਾ ਪਾਣੀ
ਹੁਣ ਤਾਂ ਪੁਲ ਹੀ ਕੋਠੇ ਜਿੱਡੇ ਐਡੇ ਉੱਚੇ ਆ, ਪਾਣੀ ਨੇ ਕੀ ਕ੍ਰੋਸ ਹੋਣਾ। ਇਹ ਸਾਰੀ ਆ ਪੁਲਾਂ ਦੀ ਦੇਣ ਆ ਬਾਈ ਜਿਹੜੇ ਬਣਾਏ ਵੇ ਆ। ਜਿੰਨਾ ਜਿੰਨਾ ਪਿੰਡਾਂ ਦੇ ਕੋਲ ਦੀ ਲੰਘਦੇ ਆ ਪੁਲ, ਉਹਨਾਂ ਉਹਨਾਂ ਪਿੰਡਾਂ ਦੇ ਵਿੱਚ ਆਹ ਹਾਲ ਆ ਜਿਹੜਾ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਪਾਣੀ ਬਹੁਤ ਆ ਬਾਈ, ਮੁੜ ਜਾ।
ਪਾਣੀ ਉਹਦਾ ਉਹ ਦੇਖੋ, ਉਹ ਦੇਖ ਕਿੱਥੇ ਚਲੀ ਗਈ ਸਕੂਟਰੀ, ਦੇਖੋ ਜੀ।
ਉਹਦੇ ਸਕੂਟਰੀ ਵਾਲਾ ਬਾਬਾ, ਉਹ ਬਾਪੂ ਰਹਿਣ ਦੇ ਜਾਣ ਨੂੰ ਬਾਪੂ, ਉੱਥੇ ਵਿਚਾਲੇ ਰਹਿ ਜਾਣਾ। ਉਹਦੇ ਸਕੂਟਰੀਆਂ ਨੂੰ ਡੇਢ ਘੰਟਾ ਵਾ ਖੜੇ ਨੂੰ ਉਧਰ ਨੂੰ। ਘਰਾਂ ਦੇ ਵਿੱਚ ਪਾਣੀ ਵੜਿਆ ਪਿਆ ਹੈ, ਲੈ ਦੁਕਾਨ ਵੱਧ ਆ ਰਾਹ ਸੀ ਨਾ ਜਿਹੜੇ ਆਪਾਂ ਜਾਣਾ ਸੀ ਤੇ ਉਹ ਦੇ ਓਏ
ਸੇਵਕਾ ਪੂਰਾ ਕੰਮ ਖਤਰੇ ਵਾਲਾ। ਆ ਬਾਈ ਉਹ ਦੇਖੋ ਟਰੱਕ, ਆਪਾਂ ਰਾਹ ਮੁੜ ਕੇ ਜਾਣਾ ਸੀ ਓਏ।
ਮੁੱਲਾ ਦਾ ਟਰੱਕ ਵਾਲਾ ਵੀ ਖੜੂ ਓਏ।
ਮੋਗੇ ਵਾਲੀ ਗੱਡੀ ਆ, ਦੁੱਧ ਵਾਲੀ, ਫੇਰ ਕਾਲੀ।
ਗੱਡੀ ਤਾਂ ਮੋਗੇ ਵਾਲੀ ਹੈਗੀ ਆ, ਪਰ ਉਹਦਾ ਭਾਈ ਉੱਚਾ ਕਰਕੇ ਲੈ ਗਿਆ।
ਇੱਥੋਂ ਹੀ ਨੀਵਾਂ ਸੀ।
ਬਾਹਲਾ ਨੀਵਾਂ ਇੱਥੋਂ ਤਾਂ। ਆਹ ਦੇ ਯਾਰ, ਆਹ ਪੁਲਾਂ ਦੀ ਦੇਣਾ ਤੈਨੂੰ ਦੱਸੀ ਤਾਂ ਜਾਨਾ ਸਾਰੀ।
ਬੜਾ ਪਾਣੀ ਆ।
ਬਾਹਲਾ ਆਹ ਦੇ ਯਾਰ, ਇੱਧਰਲਾ ਇੱਧਰ ਰਹਿ ਗਿਆ, ਇੱਧਰਲਾ ਇੱਧਰ ਰਹਿ ਗਿਆ।
ਇੱਧਰਲਾ ਇੱਧਰ ਇੱਧਰ ਰਹਿ ਗਿਆ, ਵਿਚਾਲੇ ਪੁਲ
ਹੁਣ ਆਹ ਜਿਹੜੇ ਵਿਚਾਲੇ ਬਣ ਗਿਆ, ਐਡਾ ਐਡਾ ਟਿੱਬੇ ਲੱਗੇ, ਇਹਨਾਂ ਨੇ ਨਾ ਤਾਂ ਉਹ ਇੱਧਰ ਨੂੰ ਆਉਣ ਦੇਣਾ, ਨਾ ਇੱਧਰ ਨੂੰ ਉੱਧਰ ਨੂੰ ਜਾਣ ਦੇਣਾ।
ਉਹ ਤਾਂ ਮੈਂ ਮੱਛੀਆਂ ਫੜਨ ਲੱਗ ਗਏ ਲੈ।
ਲੈ ਮੈਂ ਇੱਧਰ ਬਿਪਤਾ ਪਈ ਪਈ ਆ, ਤੁਸੀਂ ਜਾਲ ਵਸਾ ਲਓ ਵਿੱਚ।
ਬਾਬੇ ਦੀ ਮਟੀ ਦੀ ਕੋ ਖੇਤ ਵਾਲੀ।
ਉਹ ਸਹੀ ਗੱਲ ਆ, ਜਗ੍ਹਾ ਵੀ
ਯਾਰ ਬਾਹਲਾ ਪਾਣੀ ਆ, ਉਹ ਘਰ ਦਾ ਕੀ ਬਣਿਆ ਹੋਊ ਹੈ?
ਉਹ ਤਾਂ ਆਉਣਾ ਜਾਣਾ ਵੀ ਔਖਾ ਹੋ ਯਾਰ ਉਹਨਾਂ ਨੂੰ ਤਾਂ।
ਆਉਣਾ ਜਾਣਾ ਤਾਂ ਆਉਣਾ ਜਾਣਾ, ਪਤੰਦਰਾ ਉਹਦਾ ਕਮਰਿਆਂ 'ਚ ਪਾਣੀ ਵੜ ਗਿਆ, ਇੰਨਾ ਕਹਿੰਦੇ ਕੱਚੇ ਹੋਣਗੇ ਕਮਰੇ।
ਹੂੰ ਦੇਖੋ ਜੀ, ਪੁਲ ਬਣਾ ਲਏ ਵੱਡੇ ਵੱਡੇ ਆਪਾਂ ਹਨਾ, ਸੜਕਾਂ ਚਲੋ ਮੰਨ ਲਿਆ ਵੀ ਵਧੀਆ ਬਣ ਗਈਆਂ, ਪਰ ਜਿਹੜਾ ਉਹ ਸੜਕਾਂ ਦਾ ਕਹਿੰਦੇ ਹੁੰਦੇ ਆ ਵੀ ਜਿਹੜੀ ਚੀਜ਼ ਬਣਦੀ ਉਹਦਾ ਫਾਇਦਾ ਵੀ ਆ, ਨੁਕਸਾਨ ਵੀ ਆ। ਉਹਦਾ ਇੰਨਾ ਕੁ ਜ਼ਿਆਦਾ ਨੁਕਸਾਨ ਆ, ਆ ਦੋ ਦਿਨ ਹੀ ਮੀਂਹ ਪੈਂਦੇ ਨੂੰ ਹੋਏ ਆ, ਤੇ ਮੈਂ ਕਹਿੰਦਾ ਜਿਹੜੇ ਪੁਲਾਂ ਦੇ ਨਾਲ ਲੱਗਦੇ ਪਿੰਡ ਆ, ਚਾਹੇ ਉਹ ਲਾ ਲਈਏ ਆਪਾਂ ਲੋਪੋ, ਬਦਨੀ, ਬੁੱਟਰ, ਜਿਹੜਾ ਮੇਨ ਰੋਡ ਆ, ਇਹਦਾ ਸਾਰਾ ਹੀ ਮੈਂ ਕਹਿੰਦਾ ਯਾਰ ਲੋਪੋ ਰਸੂਲਪੁਰਾ ਦੇਖੋ ਵੀ ਪਾਣੀ ਘਰਾਂ ਦੇ ਵਿੱਚ ਵੜਿਆ ਪਿਆ ਵਾ। ਅਸੀਂ ਹੁਣ ਲੋਪੋ ਆ ਤੇ ਐ ਨਹੀਂ ਪਤਾ ਵੀ ਇਹ ਪਾਣੀ ਜਾਣਾ ਕਿੱਥੇ ਤੱਕ ਆ ਤੇ ਗਾਂਹ ਕੀ ਆ। ਇਹ ਫਸਲਬਾੜੀ ਖਰਾਬ ਹੋਈ ਤੇ ਨਾਲੇ ਆ ਜਿਹੜਾ ਪਾਣੀ ਵੜ ਗਿਆ ਪਿੰਡਾਂ ਦੇ ਵਿੱਚ, ਇਹ ਤੋਂ ਬਿਮਾਰੀਆਂ ਹੀ ਲੱਗਣੀਆਂ। ਤੁਸੀਂ ਲੇਟ ਹੋ ਅੱਜ। ਹੋਰ ਚਾਚੀ ਠੀਕ ਹੋ? ਚਲੋ ਬਈ,
ਉਹਨਾਂ ਨੇ ਵਿਚਾਰੀਆਂ ਨੇ ਅੱਧੇ ਸੰਗ ਡਾਲੇ ਆ, ਗੀਤ ਗਾ ਗਾ ਕੇ।
ਸਤਿ ਸ੍ਰੀ ਅਕਾਲ ਜੀ। ਅੱਜ ਤਾਂ ਰੌਣਕਾਂ ਲੱਗੀਆਂ, ਹਾਜ਼ਰੀ ਲਵਾ ਦਈਏ। ਹੋਰ ਭਾਬੀ?
ਅੱਜ ਤਾਂ ਸੰਗਤਾਂ ਦੇ ਪੰਜ ਸੌ ਰੁਪਏ।
ਓਏ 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 ਆ ਕੀ ਕਰ ਗਈ ਓਏ ਕਮੇ? ਹਾਂ ਹਾਂ, ਇਹਦਾ ਪੂਰੀ ਤਿਆਰੀ ਚ ਆ, ਇਹਦਾ ਰੱਟਾ ਲਾਇਆ, ਹੋਮਵਰਕ ਕਰਕੇ ਆਏ ਆ। ਹੂੰ ਚੱਲ ਪਈ, ਚੱਲ ਪਈ। ਇਹਦਾ ਰੱਟਾ ਲਾਇਆ ਵਾ ਇਹਨਾਂ ਦਾ ਚਾਚੀ ਅੱਜ ਅੱਜ ਨਾ ਜਦੋਂ ਅੱਜ ਤਾਂ YouTube ਤੋਂ ਪੂਰਾ ਦੇਖ ਕੇ ਆਇਆ ਕੰਮ। ਆ ਸਾਰਾ ਹੋਮਵਰਕ ਕੀਤਾ ਅੱਜ ਭਾਬੀ ਦਾ, ਆ ਸਾਰਾ ਦੁਪਹਿਰਾ YouTube ਤੇ ਹੀ ਕੀਤਾ। ਭੁੱਲ ਭੁੱਲ ਗਏ। ਆਏ ਨਾ ਵੀ ਇਹ ਦੁਪਹਿਰਾ ਸਾਰਾ ਗਾਲਿਆ ਵਾ, ਆਏ ਨਾ ਕਰੋ ਵੀ, ਆਏ ਨਾ ਕਰੋ। ਆ ਅੱਜ ਤਾਂ ਨੀਂਦ ਵੀ ਨਹੀਂ ਲਾਈ ਭਾਬੀ ਨੇ। ਆਲਾ ਚਾਚੀ ਪਾ ਲਿਆ ਤੇਲ ਗੱਡੀਆਂ ਨੇ ਹੈ। ਹਾਂ, ਲੱਡੂ ਵੀ ਫੇਰਨੇ ਤੇ ਮੰਜੇ ਬਿਸਤਰੇ ਵੀ ਨਵੇਂ ਕੱਢ ਕੇ ਰੱਖੇ ਤੁਸੀਂ, ਸਿੱਧੀ ਗੱਲ ਆ। ਹਾਂ ਬਾ ਠੀਕ ਆ। ਅਸੀਂ ਪੁਰਾਣੇ ਮੰਜੇ ਨਹੀਂ ਲੈਣੇਗੇ, ਹੋਰ ਜਿਨ੍ਹਾਂ ਦੀ ਚੂਲ ਜਾਂ ਦੌਣ ਢਿੱਲੀ ਹੋਵੇ ਸਾਨੂੰ ਦੇ ਦਿਓ, ਬਾਅਦ ਚ ਨਵੇਂ ਸਾਨੂੰ ਦੇਣ ਪੈਣ ਬਣਾ ਕੇ।
ਹਾਂ, ਸਹੀ ਗੱਲ ਆ। ਗੂੜੇ ਗੂੜੇ ਅੱਖਰਾਂ ਨਾਲ ਲਿਖਣੇ ਆ ਨੰਬਰ ਅਸੀਂ ਇੰਨੇ ਇੰਨੇ। ਚਲੋ ਵੀ ਗਿੱਧਾ ਟੀਮ। ਆਹ ਤਾਂ ਦੁੱਧ ਦੇ ਦੋ ਗਲਾਸ ਪੀਤੇ ਲੱਗਦੇ, ਉੱਠੇ ਨਹੀਂ ਜਾਂਦਾ। ਉਧਰ ਦੁੱਧ ਘਟ ਗਿਆ, ਮੈਂ ਤਾਂ ਹੁਣ ਪਤਾ ਲੱਗਿਆ ਵੀ ਇੱਧਰ ਵੱਧ ਗਿਆ ਅੱਜ ਦੁੱਧ। ਸਾਰੀਆਂ ਠਾ ਸਾਰੀਆਂ ਭੈਣੇ। ਆਹ ਤਾਂ ਅੱਜ ਭਾਬੀ ਦੇ ਪੂੜੇ ਵੱਧ ਖਾਦੇ ਆ, ਇਹਨੇ ਪੂੜੇ ਵੱਧ ਖਾਦੇ, ਅੱਜ ਪੂੜੇ ਬਣਾਏ ਸੀ ਇਹਨਾਂ ਨੇ। ਹਾਂ, ਇਹਦਾ ਪੂੜੇ ਵੱਧ ਗਏ ਵੇ, ਅੰਦਰ ਤੇਲ ਚੜਦਾ। ਵਾਹਵਾ ਰੌਣਕਾਂ ਲੱਗੀਆਂ। ਮਾਈਕਲ ਬੁਟੀਕ ਹਾਊਸ ਅੱਜ ਬੋਲੀਆਂ ਪਾਊਗਾ। ਆਏ ਹਸਬੈਂਡ ਹਲ ਰੰਮ ਕਰਕੇ ਚੱਕੋ ਬਈ। ਚੱਕ ਰਗਾ ਨੀ ਚੱਲ। ਚੀਕੂ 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 ਚੱਕਦਾ ਚੀਕੂ ਚੀਕੂ ਚੀਕੂ। ਚਾਦਰੇ ਰਹਿ ਗਏ, ਫੇਰ ਨਹੀਂ ਲੱਗਣੇ ਚਾਦਰੇ, ਉਹਨੇ ਬਣਨਾ ਨਹੀਂ ਇੰਨੀ ਛੇਤੀ ਚਾਦਰਾ।
ਹੁਣ ਐ ਤਾਂ ਕੱਲ ਉਧਰ ਨੂੰ ਜਾਣਾ ਮੋਗੇ ਨੂੰ।
ਆ ਬੋਲੀ ਪਾਈ ਆਂਦੀ ਮੰਮੀ ਤੇਰੇ ਤੇ ਡੈਡੀ ਅੱਜ ਤੂੰ ਸੁਣਿਆ ਹੀ ਨਹੀਂ। ਕੋਲਾ ਕੂਕਦੀਆਂ ਕਹਿੰਦੇ ਵਿੱਚ ਬਾਗਾਂ ਦੇ ਬਹਿ ਕੇ, ਫਿਰ ਕਹਿੰਦੀ ਜਦੋਂ ਜਵਾਨੀ ਜ਼ੋਰ ਸੀ ਵਜਾ ਲਵਾਂ।
ਨਹੀਂ ਮੰਮੀ ਥੋੜਾ ਕੋਈ
ਹੋਰ।
ਕੱਲ ਅਸੀਂ ਉਹ ਚਾਚਾ ਮਗਰ ਫਿਕਰ ਨਹੀਂ ਹੈਗਾ।
ਲੈ ਆ ਡੈਡੀ ਨਾ ਜਾਇਓ ਸ਼ਹਿਰ, ਆ ਸਾਰੀ ਦਿਹਾੜੀ ਲਾ ਜਾਂਦੀ ਅੱਜ ਭੈਣੇ ਉਹਨਾਂ ਨੇ ਸ਼ਹਿਰ।
ਹੈ।
ਹਾਂ
ਦੋ ਘੰਟੇ ਚ ਫੇਰ ਪਤਾ ਲੱਗੇ ਨਾ ਨਹੀਂ ਸਵੇਰੇ ਚਾਰ
ਬੇਲੀਆਂ ਰੌਲਾ ਤਾਂ ਆ ਬੇਲੀਆਂ।
ਟਾਈਮ ਪਾਸ ਨਹੀਂ ਹੁੰਦਾ।
ਆ
ਗੋਡੇ
ਹਾਂ
ਇਹ ਦੇਖੋ, ਮੈਨੂੰ ਪੈਸੇ ਫੜਾਏ ਜਿਹੜਾ ਕੋਈ ਲਿਆਉਣਾ ਦੱਸ ਦਿਓ।
ਹਾਂ, ਫੇਸੀਕਲ ਫੂਸੀਕਲ ਤੇ ਹੋਰ ਲਹਿੰਗੇ ਲੂੰਗੇ ਘੱਗਰੇ ਘੁੱਗਰੇ ਸਭ ਡੈਡੀ ਨੇ ਲਿਆ ਦੇਣਿਆ ਤੁਹਾਡੇ। ਪੈਸੇ ਫੜਾ ਦਿਓ। ਮੈਂ ਤਾਂ ਨਹੀਂ ਤੁਸੀਂ ਫੇਸੀਕਲ ਲੈ ਕੇ ਆਂਦਾ ਅੱਜ।
ਮੈਨੂੰ ਨਹੀਂ ਲਿਆ ਕੇ ਜੋ ਕੇ ਦਿੰਦੀਆਂ ਇਹ।
ਦੇਖ ਲੈ ਅੱਜ ਸਾਰੀ ਦਿਹਾੜੀ ਫੇਸੀਕਲ ਹੀ ਕਰਾ ਕੇ ਆਈਆਂ।
ਆਈਆਂ ਤਾਂ ਤੇ ਗੋਡੇ ਗੋਡੇ ਪਾਣੀ ਵੀਡੀਓ ਹੀ ਬਣਾ ਕੇ ਨਾ ਦੇਖ ਕੀ ਜਲੂਸ ਕੱਢ ਕੇ ਆਈਆਂ ਕਹਿ ਹੋਰ
ਹਾਂ, ਕੰਮ ਨੂੰ ਘਰੇ ਹੀ ਲਿਆ ਦਿੰਦੇ ਉਹ।
ਕੀ ਲਿਆਂਦੇ?
ਉਹ ਸਾਬਣ ਪੀਅਰ ਸੋਪ ਲਿਆ ਦੋ ਤੈਨੂੰ।
ਕੀ? ਨਹੀਂ ਕਰਨਾ, ਮੇਰੇ ਪਿਆ ਵਾ।
ਆਪਾਂ ਤਾਂ ਆਪ ਨਹੀਂ ਕੁਛ ਲਾਇਆ, ਆਪਾਂ ਤਾਂ ਨੈਚੁਰਲੀ ਸੋਹਣੇ ਹੀ ਜੰਮੇ ਆ, ਆਪਾਂ ਨੂੰ ਲੋੜ ਹੀ ਨਹੀਂ ਭੈਣੇ। ਇਹ ਹੈਗੀਆਂ ਨੇ ਵੱਧ ਲੋੜ ਆ ਹਨਾ, ਆਪਾਂ ਤਾਂ ਇਹੋ ਜਿਹੇ ਰਹਿਣਾ ਫੇਰ ਵੀ। ਲੈ ਯਾਕ ਉਹ ਨਹੀਂ ਫਿਰ ਤੇਰੇ ਨਾਲ ਤਾਂ ਮਾੜੀ ਮਾੜੀ ਕਰ ਦਿਆਂ। ਤੈਨੂੰ ਲੈ ਕੇ ਕਾਹਤੋਂ ਨਹੀਂ ਗਈਆਂ?
ਨਹੀਂ, ਮੈਂ ਜਵਾਬ ਦੇ ਦੇਣਾ ਕਿ ਮੀਂਹ ਪੈਂਦਾ ਵਾ। ਇਹ ਕਿਹੜੀ ਚੱਲ ਮੈਂ ਕਿਹਾ ਬੱਸ ਤੇ ਹਾਏ ਹਾਏ ਬੱਸ ਦੀਆਂ ਸੀਟਾਂ ਵੀ ਪਾਣੀ ਅੱਗੋਂ।
ਅੱਛਾ ਜਵਾਬ ਦੇ ਦਾ, ਪਹਿਲੇ ਤਾਂ ਜਵਾਬ ਦਿੱਤਾ ਉਹਨੇ।
ਲੈ ਇੱਡਾ ਦਾ ਪਾਣੀ ਵੀ ਆਇਆ ਇਹ ਨਿਕਲਦੀਆਂ ਨਹੀਂ ਸਾਰੀ ਦਿਹਾੜੀ, ਇਹ ਤਾਂ ਅੱਠ ਨੌ ਵਜੇ ਆਉਂਦਾ ਸ਼ਹਿਰ ਹੀ।
ਹਾਂ
ਉਹ ਖਰੀਦਣਾ ਦਾ ਕੋਈ ਵਾਸਤਾ ਨਹੀਂ ਐਵੇਂ ਲੀੜੇ।
ਫਿਰ ਮਗਰ ਚਰਨੇ ਨੇ ਆਏ ਨੇ ਸਕੂਟਰ ਲੈ ਕੇ। ਚਲੋ ਕਰਾਂ ਫਿਰ, ਹਨੇਰਾ ਬਹੁਤ ਹੋ ਜਾਣਾ, ਮੋੜਾਂਗੇ ਯਾਰ, ਛੱਡ ਆਈਏ। ਕੱਲ ਨੂੰ ਮਿਲਤੇ ਹੈ। ਨੋ ਲੈ ਮਹਿੰਦੀ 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 ਆਲੇ ਮੰਨਾ ਕੀ ਕਰੀ ਜਾਂਦਾ?
ਮਹਿੰਦੀ ਮਾਮੇ ਦੇ ਵੀ ਲਾਣੇ ਆ।
ਕਿੱਥੇ ਕਿੱਥੇ ਤੱਕ?
ਇਹਨੇ ਮਹਿੰਦੀ ਲਾਈ ਹੋਈ ਆ।
ਆਲੇ ਕੁੜੀ ਕੁੜੀ।